ਫੁਲਵੈਰੀ ਜੇ ਕਿਤੇ ਚਿਹਰੇ ਤੇ ਆ ਗਈ, ਮੱਥੇ ਤੇ ਆ ਗਈ, ਗੱਲ੍ਹਾਂ ਤੇ ਆ ਗਈ, ਧੀ ਦਾ ਧੰਨ ਏ। ਹੋਰ 5 ਸਾਲ ਨੂੰ, 6 ਸਾਲ ਨੂੰ, 7 ਸਾਲ ਨੂੰ ਇਹਨੂੰ ਵਿਆਹੁਣਾ। ਜੇ ਇਹਦਾ ਚਿਹਰਾ ਫੁਲਵੈਰੀ ਨਾਲ ਭਰ ਗਿਆ ਤੇ ਕਿਵੇਂ ਕਿਵੇਂ ਘਰ ਲੱਭਾਂਗੇ? ਆਖੋ ਸਤਨਾਮ। ਇਹ ਕੈਲੀਫੋਰਨੀਆ ਦਾ ਪਰਿਵਾਰ ਹੈ। ਆਏ ਭਲਾਈ ਕੇਂਦਰ, ਸਾਂਝ ਹੋਈ, ਜਲ ਪਾਣੀ ਛਕਾਇਆ, ਦਸਵੰਧ ਦੇਣ ਵਾਲਾ ਪਰਿਵਾਰ, ਜੋ ਡਿਊਟੀ ਲਾਈਏ ਉਹ ਕਰਨ ਵਾਲਾ ਪਰਿਵਾਰ। ਜਦੋਂ ਉਹਨਾਂ ਆਖਿਆ ਜੀ ਇੰਜ ਬੱਚੀ ਨੂੰ ਫੁਲਵੈਰੀ ਸ਼ੁਰੂ ਹੋ ਗਈ ਏ, ਓ ਹੋ ਹੋ ਹੋ, ਦਾਸ ਨੇ ਬੇਨਤੀ ਕੀਤੀ। ਮੈਂ ਕਿਹਾ ਜੀ ਇਹਦੀ ਦਵਾਈ ਤੇ ਤਰਨ ਤਾਰਨ ਹੀ ਹੈ। ਆਖੋ ਸਤਨਾਮ। ਇਹਦੀ ਦਵਾਈ ਤੇ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਹੀ ਹੈ। ਇਹਦੀ ਦਵਾਈ ਤੇ ਤਰਨ ਤਾਰਨ ਹੀ ਹੈ। ਕਹਿੰਦੇ ਕਿਵੇਂ ਕਰੀਏ? ਦਾਸ ਨੇ ਆਖਿਆ ਵੀ ਕਿੰਨੇ ਕੁ ਕੈਲੀਫੋਰਨੀਆ ਤੋਂ ਆਏ ਹੋ, ਕਿੰਨਾ ਕੁ ਸਮਾਂ ਲੈ ਕੇ ਆਏ ਹੋ? ਕਹਿੰਦੇ 10 ਕੁ ਦਿਨ ਰੁਕਣਾ। ਮੈਂ ਕਿਹਾ ਫਿਰ ਨੰਗੇ ਪੈਰੀ ਕਾਰ ਵਿੱਚ ਜਾਣਾ ਤਰਨ ਤਾਰਨ, ਰਸਤੇ 'ਚ ਪੜ੍ਹਦਿਆਂ ਜਾਣਾ, 4 ਵਾਰੀ ਵਾਹਿਗੁਰੂ, ਇੱਕ ਵਾਰੀ ਧੰਨ ਗੁਰੂ ਅਰਜਨ ਦੇਵ ਜੀ। ਤੁਸੀਂ ਅੰਮ੍ਰਿਤਸਰ ਤੋਂ ਤੁਰੋ, ਆ ਇੱਥੇ ਮੇਨ ਰੋਡ ਤੇ ਹੋਟਲ ਹੈ, ਉੱਥੇ ਉਹਨਾਂ ਕਮਰਾ ਲਿਆ ਸੀ ਜੀ, ਬਾਹਰੋਂ ਆਏ, ਥੋੜੀਆਂ ਬਾਹਰਲੇ ਬੰਦਿਆਂ ਨੂੰ ਸਹੂਲਤਾਂ ਹੁੰਦੀਆਂ VIP ਜਰਾ। ਮੈਂ ਕਿਹਾ ਵੀ ਕਾਰ 'ਚ ਚੱਲ ਜਾਓ, ਨੰਗੇ ਪੈਰੀ ਬਹਿਣਾ, 4 ਵਾਰੀ ਵਾਹਿਗੁਰੂ, ਇੱਕ ਵਾਰੀ ਧੰਨ ਗੁਰੂ ਅਰਜਨ ਦੇਵ, ਰਸਤੇ 'ਚ ਜਪਦੇ ਜਾਣਾ, ਕੋਈ ਮੋਬਾਈਲ ਨਹੀਂ ਸੁਣਨਾ, ਦੁਨਿਆਵੀ ਗੱਲ ਨਹੀਂ ਕਰਨੀ, ਬੱਚੀ ਨੂੰ ਨਾਲ ਖੜਨਾ। ਜਦੋਂ ਤਰਨ ਤਾਰਨ ਪਹੁੰਚਣਾ, ਉੱਥੇ ਤਰਨ ਤਾਰਨ ਚੌਂਕੜਾ ਮਾਰ ਕੇ ਇੱਕ ਪਾਠ ਸੁਖਮਨੀ ਸਾਹਿਬ ਦੀ ਹਾਜ਼ਰੀ ਲਾਉਣੀ ਹੈ। ਹਾਜ਼ਰੀ ਲਾਉਣ ਤੋਂ ਬਾਅਦ 2 ਤੋਲੀਏ ਲੈਣੇ ਆ, ਇੱਕ ਤੇ ਜਿੱਥੇ ਸੰਗਤ ਪੈਰ ਧੋਂਦੀ ਏ ਆਸੇ-ਪਾਸੇ ਸਾਰਾ ਤੋਲੀਆ ਲਾਉਣਾ, ਇੱਕ ਤੋਲੀਆ ਅੰਦਰ ਬੂਹਿਆਂ ਦੀ ਸੇਵਾ ਕਰਨੀ ਹੈ। ਇਹ ਵਿਧੀਆਂ ਨੇ। ਉਸ ਤੋਂ ਬਾਅਦ ਮੈਂ ਕਿਹਾ ਬੱਚੀ ਨੂੰ ਇਸ਼ਨਾਨ ਕਰਾਉਣਾ ਹੈ। ਇਸ਼ਨਾਨ ਕਰਾ ਕੇ ਉਹ ਤੋਲੀਆ ਜਿਹੜਾ ਸੰਗਤ ਪੈਰ ਧੋਂਦੀ ਆਸੇ-ਪਾਸੇ ਲਾਇਆ, ਉਹ ਇਹਦੇ ਪਿੰਡੇ ਤੇ ਫੁਲਵੈਰੀ ਵਾਲੀ ਜਗ੍ਹਾ ਤੇ, ਫਿਰ ਉਹ ਤੋਲੀਆ ਜਿਹਦੇ ਨਾਲ ਅੰਦਰ ਕੰਧਾਂ ਦੀ ਬੂਹਿਆਂ ਦੀ ਸੇਵਾ, ਉਹ ਵੀ ਇਹਦੇ ਸਰੀਰ ਤੇ ਫਿਰ ਚੁੱਭੀ ਮਰਵਾਣੀ ਹੈ। ਉਸ ਤੋਂ ਬਾਅਦ 10 ਰੁਪਏ ਦੀ, 5 ਰੁਪਏ ਦੀ, ਉਦੋਂ 5 ਰੁਪਏ ਦੀ ਦੇਗ ਮਿਲਦੀ ਸੀ, ਹੁਣ 10 ਦੀ ਹੋ ਗਈ। ਫਿਰ ਦੇਗ ਲੈ ਕੇ ਕਿਰਪਾਨ ਭੇਟ ਕਰਾ ਕੇ, ਕਿਰਪਾਨ ਭੇਟ ਪਹਿਲੇ ਕਰਾਉਣੀ। ਫਿਰ ਮੈਂ ਕਿਹਾ ਵੀ ਵੱਡੀ ਅਰਦਾਸ ਕਰਨੀ ਹੈ, ਗੁਰੂ ਅਰਜਨ ਦੇਵ ਧੀ ਦਾ ਧੰਨ ਏ, ਪੈਰਾਂ ਤੇ ਵੀ ਤੇ ਆ ਮੱਥੇ ਕੋਲ ਜਿਹੜੇ ਵਾਲ ਉੱਥੋਂ ਵੀ ਤੇ ਹੱਥਾਂ ਤੇ ਵੀ ਤੇ ਪੇਟ ਤੇ ਫੁਲਵੈਰੀ ਸ਼ੁਰੂ ਹੋ ਗਈ ਏ। ਗੁਰੂ ਅਰਜਨ ਦੇਵ ਜੀ, ਸਾਡੀ ਬਾਂਹ ਫੜ ਲਓ, ਸਾਡੇ ਪਰਦੇ ਕੱਜ ਲਓ, ਇਹਨੂੰ ਕਿਵੇਂ ਵਿਆਹਾਂਗੇ? ਸੰਗਤ ਜੀ, 10 ਕੁ ਦਿਨ ਉਹ ਹੈਗੇ ਸੀ। ਦਾਸ ਨੇ ਕਿਹਾ, ਇੱਕ ਦਿਨ ਛੱਡ ਕੇ ਜਾਈ ਜਾਓ, ਕਿਉਂਕਿ ਤੁਹਾਨੂੰ ਮਜਬੂਰੀ ਹੈ, ਕੈਲੀਫੋਰਨੀਆ ਤੋਂ ਆਏ ਹੋ। ਇਸ ਤਰ੍ਹਾਂ ਪੰਜ ਇਸ਼ਨਾਨ ਜਿਹੜੇ ਹਾਜ਼ਰੀ ਲਾ ਲਓ, ਇੱਕ ਦਿਨ ਛੱਡ ਕੇ ਇਸ ਤਰ੍ਹਾਂ ਜਾਓ ਜਿਵੇਂ ਕਾਰ 'ਚ ਨੰਗੇ ਪੈਰੀ ਚਾਰ ਵਾਰੀ ਵਾਹਿਗੁਰੂ ਤੇ ਧੰਨ ਗੁਰੂ ਅਰਜਨ ਦੇਵ ਕਹਿੰਦੇ ਹੋਏ। ਗੱਲ ਸੱਚਾਈ ਦੱਸਣੀ ਚਾਹੀਦੀ। ਸਾਧ ਸੰਗਤ, ਪੰਜਾਂ ਇਸ਼ਨਾਨਾਂ ਦੇ ਬਾਅਦ ਉਹ ਫੁਲਵੈਰੀ ਦੇ ਨਿਸ਼ਾਨ ਫਿੱਕੇ ਹੋਣੇ ਸ਼ੁਰੂ ਹੋ ਗਏ। ਆਖੋ ਸਤਨਾਮ। ਉਹ ਪਰਿਵਾਰ ਨਾ ਤਕਰੀਬਨ ਸਾਲ ਬਾਅਦ ਫੇਰ ਆਏ ਇੰਡੀਆ। ਜਦੋਂ ਆਏ ਤੇ ਆ ਕੇ ਕਹਿਣ ਲੱਗੇ, ਨਿਸ਼ਾਨ ਫਿੱਕੇ ਪੈ ਗਏ ਐ, ਜਿੱਥੇ ਹੈਗੀ ਸੀ ਉੱਥੇ ਰੁਕ ਗਈ ਏ। ਵੇਖੋ, ਅਗਾਂਹ ਨਹੀਂ ਵਧੀ। ਕਿਵੇਂ ਕਰੀਏ? ਮੈਂ ਕਿਹਾ, ਹੁਣ ਫੇਰ ਆਏ ਹੋ ਇੰਡੀਆ ਤੇ ਫੇਰ ਕਰ ਦਿਓ ਕਿਰਪਾ, ਹਾਜ਼ਰੀ ਫੇਰ ਗੁਰੂ ਅਰਜਨ ਦੇਵ ਜੀ ਦੇ। ਥੋੜਾ ਜਿਹਾ ਕਿਤੇ ਕਈ ਵਾਰੀ ਜ਼ਖਮ ਵੱਡਾ ਹੋਵੇ ਟਾਈਮ ਲੱਗ ਜਾਂਦਾ, ਛੋਟਾ ਹੋਵੇ ਜ਼ਖਮ ਕਿਹੜਾ ਕਰਮਾਂ ਦਾ ਜ਼ਖਮ, ਆਖੋ ਸਤਨਾਮ, ਵੱਡਾ ਹੋਵੇ ਟਾਈਮ ਲੱਗ ਜਾਂਦਾ। ਮੈਨੂੰ ਕਹਿਣ ਲੱਗੇ, ਕਹਿੰਦੇ ਅਸੀਂ 10 ਦਿਨ ਰੁਕਣਾ ਨਹੀਂ, ਸਾਰੇ 4 ਦਿਨ ਹੀ ਆ। ਮੈਂ ਕਿਹਾ ਕੋਈ ਨਹੀਂ, ਸਾਡਾ ਬਾਬਾ ਦਿਆਲੂ ਹੈ, ਤੁਸੀਂ ਦੋ ਇਸ਼ਨਾਨ ਹੀ ਕਰੋ ਤੇ ਫਿਰ ਬਾਕੀ ਜਲ ਕੈਨੀ 'ਚ ਲੈ ਆਓ। ਅਮਰੀਕਾ ਜਾ ਕੇ ਹੀ ਬਾਲਟੀ 'ਚ ਜਲ ਪਾ ਲੈਣਾ ਤਰਨ ਤਾਰਨ ਦਾ, ਤੇ ਇਸੇ ਤਰ੍ਹਾਂ ਸੁਖਮਨੀ ਸਾਹਿਬ ਪਾਠ ਕਰਕੇ ਕੈਲੀਫੋਰਨੀਆ ਬੈਠੇ ਹੀ ਗੁਰੂ ਅਰਜਨ ਦੇਵ ਦੇ ਸਰੋਵਰ ਦਾ ਧਿਆਨ ਧਰ ਕੇ ਬਾਲਟੀ ਨਾਲ ਹੀ ਇਸ਼ਨਾਨ ਕਰ ਦੇਣਾ, ਇਹਦੀ ਸਰੋਵਰ ਦੀ ਹਾਜ਼ਰੀ ਲੱਗ ਜਾਊਗੀ। ਸੁਰਤੀ 'ਚ ਵੀ ਤਾਕਤ ਹੈ, ਆਖੋ ਸਤਨਾਮ। ਸੁਰਤੀ ਉਹਨਾਂ ਨੇ ਜਦੋਂ ਦੂਜੀ ਵਾਰੀ ਆਏ, ਦੋ ਇਸ਼ਨਾਨ ਇੱਥੇ ਕਰਾਏ, ਤਿੰਨ ਜਲ ਨਾਲ ਲੈ ਗਏ ਤੇ ਸਾਧ ਸੰਗਤ ਕੈਲੀਫੋਰਨੀਆ ਜਾ ਕੇ ਉਹਦੀ ਹਾਜ਼ਰੀ ਲਵਾਈ। ਉਦੋਂ ਸਿਰ ਝੁਕ ਗਿਆ, ਝੁਕ ਗਿਆ। ਜਦੋਂ ਕੁਝ ਮਹੀਨਿਆਂ ਬਾਅਦ ਫੋਨ ਆਇਆ, ਗੁਰੂ ਅਰਜਨ ਦੇਵ ਜੀ ਦੀ ਕਿਰਪਾ ਹੈ, ਪਹਿਲੀ ਵਾਰੀ ਪੰਜ ਇਸ਼ਨਾਨਾਂ ਨਾਲ ਰੁਕ ਗਈ, ਫਿੱਕੀ ਪੈ ਗਈ, ਹੁਣ ਨਿਸ਼ਾਨ ਮਿਟਣੇ ਸ਼ੁਰੂ ਹੋ ਗਏ। ਉਸ ਵੇਲੇ ਸਿਰ ਝੁਕਿਆ, ਗੁਰੂ ਅਰਜਨ ਦੇਵ ਜੀ ਕੀ ਭਰਿਆ ਹੋਇਆ ਜੇ, ਆਖੋ ਸਤਨਾਮ। ਇਹ ਕਿਹੜੀ ਕਿਰਪਾ ਭਰੀ ਜੇ ਤਰਨ ਤਾਰਨ। ਸੰਗਤ ਜੀ।
ਤੇ ਸੁਣ ਲਿਓ, ਕਈ ਕੱਟੜ ਬੰਦੇ ਸਰੋਵਰਾਂ ਦਾ ਖੰਡਨ ਕਰਦੇ ਆ, ਕਈ ਕੱਟੜ ਬੰਦੇ ਸਰੋਵਰਾਂ ਦਾ ਖੰਡਨ ਕਰਦੇ ਆ, ਤੇ ਸੁਣ ਲਿਓ ਧਿਆਨ ਨਾਲ। ਇਹ ਮੰਨ ਲਓ ਤਰਨ ਤਾਰਨ ਦਾ ਸਰੋਵਰ, ਦਰਬਾਰ ਸਾਹਿਬ ਦਾ ਸਰੋਵਰ ਏ ਜਾਂ ਕੋਈ ਹੋਰ ਸਰੋਵਰ ਜਿਹੜੇ ਇਤਿਹਾਸਕ ਨੇ, ਜਦੋਂ ਅਸੀਂ ਇੱਥੇ ਇਸ਼ਨਾਨ ਕਰਾਉਂਦੇ ਆ ਨਾ, ਇਹ ਪਾਣੀ ਦਾ ਇਸ਼ਨਾਨ ਨਹੀਂ, ਇਹ ਨੋਟ ਕਰਿਓ, ਇਹ ਜਲ ਦਾ ਇਸ਼ਨਾਨ ਨਹੀਂ ਹੁੰਦਾ, ਇਹ ਪਾਣੀ ਦਾ ਨਹੀਂ, ਇਹ ਜਿਹੜਾ ਗੁਰੂ ਅਰਜਨ ਦੇਵ ਜੀ ਦੀ ਰਸਨਾ ਚੋਂ ਬਚਨ ਨਿਕਲਿਆ ਨਾ, ਬਚਨ, ਇੱਥੇ ਚਮੜੀ ਦੇ ਰੋਗ ਰਾਜ਼ੀ ਹੋਣਗੇ। ਉਹ ਜਲ ਦਾ ਇਸ਼ਨਾਨ ਨਹੀਂ ਹੁੰਦਾ, ਉਹ ਗੁਰੂ ਦਾ ਜਿਹੜਾ ਬਚਨ ਕੀਤਾ ਨਾ ਉਹਦਾ ਇਸ਼ਨਾਨ ਹੈ। ਆਖੋ ਸਤਨਾਮ ਅਸੀਂ ਜਦੋਂ ਸਰੋਵਰ ਚੋਂ ਇਸ਼ਨਾਨ ਕਰਾਉਂਦੇ ਹਾਂ, ਜਿਸ ਪਰਥਾਏ ਗੁਰੂ ਨੇ ਕੋਈ ਬਚਨ ਕੀਤਾ ਹੈ, ਤੇ ਉਹ ਸਰੋਵਰ ਦਾ ਇਸ਼ਨਾਨ ਨਹੀਂ ਹੁੰਦਾ, ਉਹ ਬਚਨ ਦਾ ਇਸ਼ਨਾਨ ਹੁੰਦਾ ਹੈ।
ਵਾਹਿਗੁਰੂ ਜੀ।
ਤੇ ਫਿਰ ਬਚਨ ਵਿੱਚ ਕਿੰਨੀ ਤਾਕਤ ਹੈ ਗੁਰੂ ਦੇ, ਆ ਬਾਣੀ 'ਚ ਦੱਸਿਆ, ਪੜ੍ਹਿਓ ਇੱਕ ਵਾਰੀ ਪਿਆਰ ਨਾਲ ਜੀ। ਬਚਨ ਬਸੇ ਜੀ ਨਾਲੇ, ਗੁਰ ਕਾ ਬਚਨ ਬਸੇ ਜੀ ਨਾਲੇ, ਬਚਨ ਬਸੇ ਜੀ
ਨਾਲੇ, ਗੁਰ ਕਾ ਬਚਨ ਬਸੇ ਜੀ ਨਾਲੇ।
ਬੋਲੋ ਭੈਣੋ, ਬਚਨ ਬਸੇ
ਨਾਲੇ, ਗੁਰ ਕਾ ਬਚਨ ਬਸੇ ਜੀ ਨਾਲੇ।
ਸੰਗਤ ਬੋਲੇ ਜੀ ਬਚਨ। ਆਹਾ, ਬਚਨ ਬਸੇ ਜੀ ਨਾਲੇ, ਗੁਰ ਕਾ ਬਚਨ
ਬਸੇ ਜੀ ਨਾਲੇ।
ਬਚਨ
ਬਸੇ ਜੀ ਨਾਲੇ, ਗੁਰ ਕਾ ਬਚਨ ਬਸੇ ਜੀ ਨਾਲੇ।
ਸੰਗਤ ਬੋਲੇ ਜੀ ਬਚਨ। ਵੇਖ ਲਓ ਬਾਣੀ 'ਚ ਕਿਹਾ ਗੁਰੂ ਦੇ ਬਚਨ ਦੀ ਜਿਹੜੀ ਹੈ ਨਾ, ਸਰੋਵਰ ਦੀ ਨਹੀਂ ਕਮਾਲ, ਉਹ ਬਚਨ ਜਿਹੜਾ ਕੀਤਾ ਨਾ ਉਹ ਵਰਤਦਾ। ਜਲ ਨਹੀਂ ਡੂਬੇ, ਤਸਕਰ ਨਹੀਂ ਲੇਵੇ, ਪਾਏ ਨਾ ਸਾਕੇ ਜਾਲੇ, ਬਚਨ ਵਸੇ ਜੀ
ਨਾਲੇ, ਗੁਰ ਕਾ ਬਚਨ ਵਸੇ ਜੀ ਨਾਲੇ।
ਬੋਲੋ ਭੈਣੋ, ਬਚਨ
ਬਸੇ ਜੀ ਨਾਲੇ, ਗੁਰ ਕਾ ਬਚਨ ਬਸੇ ਜੀ ਨਾਲੇ।
ਸੰਗਤ ਬੋਲੇ ਜੀ ਬਚਨ। ਆਹਾ, ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੀ ਸੰਗਤ।
ਵਾਹਿਗੁਰੂ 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 ਵਾਹਿਗੁਰੂ
ਸਾਰੇ। ਵਾਹਿਗੁਰੂ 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 ਵਾਹਿਗੁਰੂ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਬਚਨ
ਬਸੇ ਜੀ ਨਾਲੇ, ਗੁਰ ਕਾ ਬਚਨ ਬਸੇ ਜੀ ਨਾਲੇ।
ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ।
ਬਸੇ ਜੀ ਨਾਲੇ, ਗੁਰ ਕਾ ਬਚਨ ਬਸੇ ਜੀ ਨਾਲੇ।
ਗੱਜ ਕੇ ਆਖੋ ਸਾਰੇ ਸਤਨਾਮ।
ਵਾਹਿਗੁਰੂ ਜੀ।
ਇਹ ਮਹਾਰਾਜ ਦੀਆਂ ਬਖਸ਼ੀਸ਼ਾਂ ਅੱਜ ਤੱਕ ਵਰਤ ਰਹੀਆਂ ਨੇ। ਇਹ ਸਰੋਵਰ ਦਾ ਇਸ਼ਨਾਨ ਨਹੀਂ, ਇਹ ਗੁਰੂ ਦੇ ਬਚਨ ਦਾ ਇਸ਼ਨਾਨ ਹੈ। ਆਖੋ ਸਤਨਾਮ। ਉਹ ਬਚਨ ਦਾ। ਇਹ ਗੱਲ ਮੈਨੂੰ ਕਹਿਣੀ ਨਹੀਂ ਚਾਹੀਦੀ, ਪਰ ਤੁਸੀਂ ਹੈਰਾਨ ਹੋਵੋਗੇ, ਹੈ ਵੀ 6-7 ਸਾਲਾਂ ਦੀ ਔਰ ਮੈਨੂੰ ਸੁਣਾਈ ਕਿੰਨੇ? ਤਰਨ ਤਾਰਨ ਅਸਥਾਨ ਦੇ ਗ੍ਰੰਥੀ ਸਿੰਘ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਪ ਸੁਣਾਈ ਆ। ਤਰਨ ਤਾਰਨ ਅਸਥਾਨ ਦੇ ਗ੍ਰੰਥੀ ਸਿੰਘ ਜੀ, ਉਹਨਾਂ ਨੇ ਆਪ ਸੁਣਾਈ। ਕਹਿੰਦੇ ਮੇਰੀ ਜ਼ਬਾਨ ਦੇ ਉੱਤੇ ਸਾਧ ਸੰਗਤ ਮੋਕਾ ਹੋ ਗਿਆ। ਆਖੋ ਸਤਨਾਮ। ਇਹ ਜਿਹੜੀ ਜ਼ਬਾਨ ਹੈ ਨਾ, ਇਹਦੇ ਤੇ ਜ਼ਬਾਨ ਤੇ ਮੋਕਾ ਹੋ ਗਿਆ।
ਤੇ ਕਹਿੰਦੇ ਵੀ ਮੈਂ ਆਖਿਆ, ਗੁਰੂ ਅਰਜਨ ਦੇਵ ਜੀ, ਦੁਨੀਆ ਦੀ ਬਾਂਹ ਫੜਦੇ ਹੋ, ਆਪਣੇ ਵਜ਼ੀਰ ਦੀ ਨਹੀਂ ਫੜੋਗੇ? ਆਖੋ ਸਤਨਾਮ। ਮੇਰੀ ਵੀ ਬਾਂਹ ਫੜੋ, ਮੇਰੇ ਤੇ ਵੀ ਕਿਰਪਾ ਕਰੋ, ਮੇਰੇ ਤੇ ਵੀ ਰਹਿਮਤ ਕਰੋ। ਹੁਣ ਕਿੰਨਾ ਕੁ ਔਖਾ ਹੋਏਗਾ ਬੰਦਾ ਜਿਹਦੇ ਜ਼ਬਾਨ ਤੇ ਮੌਕਾ ਹੋ ਜਾਏ, ਜ਼ਬਾਨ ਤੇ ਉਹ ਗੜ ਜਾ ਨਿਕਲ ਆਵੇ। ਤੁਸੀਂ ਦੱਸੋ, ਜਿੰਨੀ ਸੰਗਤ ਗੁਰੂ ਅਰਜਨ ਦੇਵ ਜੀ ਦਾ ਅਸੀਂ ਦੇਣੀਆਂ ਦੇ ਸਕਦੇ ਹਾਂ? ਇੰਨੀ ਦਿਆਲੂ, ਇੰਨੇ ਕਿਰਪਾਲੂ, ਬੜੇ ਬੜੇ ਅਜੀਬ ਦੇ ਕਰਮ ਹੁੰਦੇ ਨੇ ਜਦੋਂ ਇਹ ਚੀਜ਼ਾਂ ਕਿਤੇ ਲੱਗ ਜਾਣ। ਬਹੁਤ ਇੰਨੇ ਦਿਆਲੂ, ਇੰਨੇ ਕਿਰਪਾਲੂ। ਉਸ ਗ੍ਰੰਥੀ ਸਿੰਘ ਜੀ ਨੇ ਮੈਨੂੰ ਆਪ ਸੁਣਾਇਆ, ਕਹਿੰਦੇ ਮੈਂ ਵੀ ਇਸੇ ਤਰ੍ਹਾਂ 5 ਇਸ਼ਨਾਨ ਮਰਿਆਦਾ ਨਾਲ ਕੀਤੇ, ਹਾਜ਼ਰੀਆਂ ਲਾਈਆਂ, ਸੁਖਮਨੀ ਸਾਹਿਬ ਜੀ ਦੇ ਪਾਠ ਦੀ ਵੀ ਸੇਵਾ ਨਿਭਾਈ, ਹੋਰ ਵੀ ਤੌਲੀਆ ਲਾਉਣ ਦੀ, ਇਸ਼ਨਾਨ ਵੀ, ਕਿ ਗੁਰੂ ਅਰਜਨ ਦੇਵ ਜੀ ਮੇਰੀ ਵੀ ਬਾਂਹ ਫੜੋ। ਤੇ ਤੁਸੀਂ ਹੈਰਾਨ ਹੋਵੋਗੇ, ਇਹ ਕਈ ਮੈਨੂੰ ਸਵਾਲ ਕਰਦੇ ਆ, ਕਿਉਂਕਿ ਇਹ ਮਹਾਰਾਜ ਦਾ ਬਚਨ ਸੀ ਵੀ ਪੰਜਵੇਂ ਐਤਵਾਰ ਲੂਣ ਤੇ ਝਾੜੂ ਚੜਾਉਣਾ। ਆਖੋ ਸਤਨਾਮ। ਹੁਣ ਕਈਆਂ ਕੋਈ ਵੀ ਨਹੀਂ ਬਰਦਾਸ਼ਤ ਹੁੰਦਾ, ਕਹਿੰਦੇ ਆਹ ਕੀ ਨਵਾਂ ਕੰਮ, ਲੂਣ ਝਾੜੂ ਚੜਾਉਣਾ। ਹੁਣ ਤੁਸੀਂ ਕਦੀ ਤਰਨ ਤਾਰਨ ਜਾਓ, ਕਿੰਨਾ ਹੀ ਲੂਣ ਚੜਿਆ ਹੁੰਦਾ, ਕਿੰਨੇ ਹੀ ਝਾੜੂ। ਉਹ ਮਹਾਰਾਜ ਦਾ ਬਚਨ ਵੀ ਕਈ ਹਰ ਐਤਵਾਰ ਚੜਾ ਦਿੰਦੇ ਆ, ਫਿਰ ਹਰ ਇਸ਼ਨਾਨ ਤੇ, ਕਈ ਪੰਜਵੇਂ ਤੇ ਫਿਰ ਲੂਣ ਝਾੜੂ ਚੜਾਉਂਦੇ। ਉਹ ਗ੍ਰੰਥੀ ਸਿੰਘ ਨੇ ਮੈਨੂੰ ਆਪ ਸੁਣਾਇਆ, ਕਹਿੰਦੇ ਮੈਂ 5 ਇਸ਼ਨਾਨਾਂ ਦੀ ਹਾਜ਼ਰੀ ਲਾ ਲਈ ਤੇ ਕਹਿੰਦੇ ਹੁਣ ਮੈਨੂੰ ਸ਼ਰਮ ਆਵੇ ਲੂਣ ਝਾੜੂ ਕਿਵੇਂ ਚੜਾਵਾਂ। ਆਖੋ ਸਤਨਾਮ। ਵੀ ਲੂਣ ਝਾੜੂ ਕਿਵੇਂ ਚੜਾਵਾਂ? ਕਹਿੰਦੇ ਮੈਂ ਬਾਜ਼ਾਰੋਂ ਖਰੀਦ ਕੇ ਤੇ ਘਰ ਰੱਖ ਲਿਆ, ਤੇ ਕਹਿੰਦੇ ਅੱਧੀ ਰਾਤ ਨਾ ਕੱਪੜੇ 'ਚ ਵਲੇਟ ਕੇ ਮੈਂ ਲੈ ਆਇਆ, ਗੁਰੂ ਅਰਜਨ ਦੇਵ ਜੀ ਮੈਨੂੰ ਕੋਈ ਇੰਜ ਮਿਹਣਾ ਨਾ ਮਾਰੇ ਤੇ ਹਾਜ਼ਰੀ ਪ੍ਰਵਾਨ ਕਰ ਲੈਣੀ। ਆਖੋ ਸਤਨਾਮ। ਕਹਿੰਦੇ ਮੈਂ ਵੀ ਝਾੜੂ ਤੇ ਲੂਣ ਚੜਾਇਆ। ਹੁਣ ਥੋੜਾ ਸੁਣ ਲਓ ਇੱਕ ਮਿੰਟ, ਇਹ ਵੀ ਅੱਜ ਵਿਸ਼ਾ ਹੈ ਇਹ। ਲੂਣ ਝਾੜੂ ਦਾ ਕੀ ਮਤਲਬ ਹੈ? ਜਿੱਥੋਂ ਤੱਕ ਮੈਨੂੰ ਮਹਾਂਪੁਰਸ਼ਾਂ ਨੇ ਦੱਸਿਆ, ਉੱਥੇ ਲੂਣ ਦੀ ਕਮੀ ਨਹੀਂ, ਝਾੜੂਆਂ ਦੀ ਕਮੀ ਨਹੀਂ। ਇਹ ਮਹਾਰਾਜ ਨੇ ਇਹ ਕਿਉਂ ਕਿਹਾ ਵੀ ਲੂਣ ਝਾੜੂ ਚੜਾਉਣਾ ਪੰਜਵੇਂ ਇਸ਼ਨਾਨ ਤੇ?
ਇਹਦਾ ਕੀ ਭਾਵ ਹੈ ਕਿ ਜਦੋਂ ਲੂਣ ਚੜਾਉਣਾ, ਉਹਦਾ ਕੀ ਭਾਵ ਹੈ? ਸਤਿਗੁਰੂ ਗੁਰੂ ਅਰਜਨ ਦੇਵ ਜੀ ਲੂਣ ਚੜਾ ਰਿਆਂ, ਅੱਜ ਤੋਂ ਬਾਅਦ ਮੇਰੀ ਲਾਈਫ ਤੇ ਕਿਰਪਾ ਕਰਨੀ, ਕਿਸੇ ਦਾ ਲੂਣ ਖਾ ਕੇ ਹਰਾਮ ਨਾ ਕਰਾਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿਸੇ ਦਾ ਲੂਣ ਖਾ ਕੇ ਹਰਾਮ ਨਾ ਕਰਾਂ, ਆ ਕਿਰਪਾ ਕਰਨੀ। ਜਿਹੜਾ ਮੈਨੂੰ ਚਮੜੀ ਦਾ ਰੋਗ ਹੋਇਆ, ਪਤਾ ਨਹੀਂ ਕਿਸੇ ਦਾ ਲੂਣ ਖਾ ਕੇ ਹਰਾਮ ਕੀਤਾ, ਅੱਜ ਚੜਾ ਰਿਆਂ, ਕਿਰਪਾ ਕਰਨੀ। ਤੇ ਜਿੱਥੋਂ ਤੱਕ ਮੈਨੂੰ ਮਹਾਂਪੁਰਸ਼ਾਂ ਦੱਸਿਆ, ਝਾੜੂ ਦਾ ਕੀ ਮਤਲਬ ਹੈ? ਜਿਹੜਾ ਝਾੜੂ ਚੜਾਉਂਦੇ ਆ, ਉਹਦਾ ਇਹ ਮਤਲਬ ਹੈ ਕਿ ਗੁਰੂ ਅਰਜਨ ਦੇਵ ਜੀ, ਅੱਜ ਜਿਸ ਦਰ ਤੋਂ ਮੇਰੇ ਚਮੜੀ ਦੇ ਰੋਗ ਰਾਜੀ ਮੇਰੀ ਝੋਲੀ ਭਰੀ ਗਈ ਏ, ਇਹ ਝਾੜੂ ਚੜਾ ਰਿਆਂ ਇਸ ਵਾਸਤੇ ਕਿ ਭਾਵੇਂ ਮੈਂ ਕਰੋੜਾਂ ਪਤੀ ਵੀ ਬਣ ਜਾਵਾਂ, ਪਰ ਗੁਰੂ ਘਰ ਦਾ ਝਾੜੂ ਮੇਰੇ ਹੱਥ ਤੋਂ ਛੁੱਟ ਨਾ ਜਾਵੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇਰੇ ਦਰ ਦਾ ਝਾੜੂ ਇਹ ਮੈਂ ਫੜੀ ਰੱਖਾਂ। ਇਹ ਪੰਮਾ ਭੈਣ ਜੀ ਨੂੰ ਪਤਾ ਹੈ, ਜਿਹੜੇ ਭਾਈ ਕਨ੍ਹਈਆ ਜੀ ਦੀ ਟਕਸਾਲ ਚੱਲਦੀ ਨਾ ਜੀ, ਇਹਨੂੰ ਸੇਵਾ ਪੰਥੀ ਟਕਸਾਲ ਕਹਿੰਦੇ, ਸੇਵਾ ਪੰਥੀ ਜਿਹੜੀ ਭਾਈ ਕਨ੍ਹਈਆ ਜੀ ਤੋਂ ਚੱਲਦੀ ਹੈ। ਤੇ ਸੇਵਾ ਪੰਥੀ ਟਕਸਾਲ ਜਿਹੜੀ ਭਾਈ ਕਨ੍ਹਈਆ ਜੀ ਤੋਂ ਚੱਲਦੀ ਹੈ ਨਾ, ਉਹਦੇ 'ਚ ਜਦੋਂ ਅੱਗੋਂ ਸੇਵਾ ਦਿੰਦੇ ਆ ਨਾ, ਹੁਣ ਕੋਈ ਮਹਾਂਪੁਰਸ਼ ਹੁਣ ਚੋਲਾ ਬਦਲਣ ਲੱਗੇ ਆ ਤੇ ਅੱਗੋਂ ਕਹਿੰਦੇ ਨਾ ਜੀ ਆਹ ਸੇਵਾਦਾਰ ਹੁਣ ਇਸ ਅਸਥਾਨ ਦੀ ਡਿਊਟੀ ਸੰਭਾਲੇਗਾ। ਤੇ ਕਦੀ ਪੜ੍ਹਿਓ ਤੇ ਨੋਟ ਕਰਿਓ, ਭਾਈ ਕਨ੍ਹਈਆ ਜੀ ਦੀ ਜਿਹੜੀ ਟਕਸਾਲ ਏ, ਉਹ ਜਦੋਂ ਅੱਗੋਂ ਸੇਵਾ ਦਿੰਦੇ ਆ ਨਾ ਮਹਾਂਪੁਰਸ਼ ਆਪਣੇ ਸੇਵਾਦਾਰ ਨੂੰ, ਅੱਜ ਤੋਂ ਆਹ ਡੇਰਾ ਤੇਰੀ ਡਿਊਟੀ, ਤੇ ਪਤਾ ਦੋ ਚੀਜ਼ਾਂ ਦਿੰਦੇ ਆ, ਆਪਣਾ ਲੋਹੇ ਦਾ ਬਾਟਾ, ਬਾਟਾ ਲੋਹੇ ਦਾ, ਸਰਵ ਲੋਹੇ ਦਾ, ਤੇ ਝਾੜੂ। ਆਖੋ ਸਤਨਾਮ। ਭਾਈ ਕਨ੍ਹਈਆ ਦੀ ਟਕਸਾਲ 'ਚ ਸੇਵਾਦਾਰ ਨੂੰ ਅੱਗੋਂ ਜਦੋਂ ਡਿਊਟੀ ਦਿੰਦੇ ਐ ਤੇ ਇੱਕ ਬਾਟਾ ਦਿੰਦੇ ਐ, ਇੱਕ ਝਾੜੂ ਦਿੰਦੇ ਐ। ਇਹਦਾ ਕੀ ਮਤਲਬ? ਕਿ ਤੈਨੂੰ ਇਸ ਡੇਰੇ ਦੀ ਡਿਊਟੀ ਦੇ ਰਹੇ ਆ, ਬਾਟਾ ਦੇ ਰਹੇ ਆ, ਜਿਵੇਂ ਭਾਈ ਕਨ੍ਹਈਆ ਪਾਣੀ ਪਿਆਉਂਦੇ ਰਹੇ, ਤੂੰ ਵੀ ਸੰਗਤ ਨੂੰ ਪਾਣੀ ਪਿਆਉਣਾ ਨਾ ਭੁੱਲ ਜਾਈਂ। ਉਹ ਬਾਟਾ ਦਿੰਦੇ ਪਾਣੀ ਪਿਆਉਣਾ, ਤੇ ਝਾੜੂ ਦਿੰਦੇ ਨੇ ਕਿ ਗੁਰੂ ਨਾਨਕ ਦੇ ਘਰ ਦੇ ਵਿੱਚ ਸੰਗਤ ਜਿੰਨਾ ਮਰਜ਼ੀ ਮਾਣ ਦੇ ਦੇਵੇ, ਤੂੰ ਡੇਰੇ ਦਾ ਮੁਖੀ ਏ, ਸੰਗਤ ਆਵੇ ਜਾਵੇ, ਸੰਗਤ ਦੀਆਂ ਮਨੋਕਾਮਨਾ ਪੂਰਨ ਹੋਣ, ਪਰ ਤੂੰ ਗੁਰੂ ਨਾਨਕ ਦੇ ਘਰ ਦਾ ਝਾੜੂ ਨਹੀਂ ਛੱਡਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਫੜ ਕੇ ਰੱਖਣਾ। ਇਹ ਲੂਣ ਝਾੜੂ ਦਾ ਮੈਨੂੰ ਜਿੱਥੋਂ ਤੱਕ ਮਹਾਂਪੁਰਸ਼ਾਂ ਦੱਸਿਆ ਆ ਮਤਲਬ ਹੈ।
ਕਿ ਲੂਣ ਚੜਾਇਆ ਕਿ ਮਹਾਰਾਜ ਗੁਰੂ ਅਰਜਨ ਦੇਵ ਅੱਜ ਤੋਂ ਬਾਅਦ ਕਿਸੇ ਦਾ ਲੂਣ ਖਾ ਕੇ ਹਰਾਮ ਨਾ ਕਰਾਂ। ਇਹ ਝਾੜੂ ਚੜਾਇਆ, ਮੈਂ ਜਿੰਨਾ ਮਰਜ਼ੀ ਵੱਡੇ ਅਹੁਦੇ ਤੇ ਪਹੁੰਚ ਜਾਵਾਂ, ਪਰ ਆ ਤੇਰੇ ਦਰ ਦਾ ਝਾੜੂ ਨਾ ਛੁੱਟ ਜਾਵੇ, ਆ ਨਾ ਹੋ ਜੇ ਦਾਤ ਪਿਆਰੀ ਵਿਸਰਿਆ ਦਾਤਾਰਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੋਂ ਹੋਰ ਵੀ ਬਚਨ ਬੜੇ ਨੇ। ਇਸੇ ਤਰਨ ਤਾਰਨ ਵਿੱਚ ਤੁਹਾਡਾ ਪਿਤਾ ਜਦੋਂ ਦਿਨ ਦੇ 10 ਵਜੇ ਸੀ, ਆ ਵੇਖ ਲਓ ਕੌਣ ਨੇ ਗੁਰੂ ਅਰਜਨ ਦੇਵ। ਜਦੋਂ ਦਿਨ ਦੇ 10 ਵਜੇ ਸੀ, ਦੋ ਚਾਰ ਸਰੀਰ ਨਾਲ ਲੈ ਕੇ, ਦਵਾਈਆਂ ਦੀ ਟਰੇ ਨਾਲ ਲੈ ਕੇ ਕਿੱਥੇ ਜਾਂਦੇ ਸੀ? ਤਰਨ ਤਾਰਨ ਦੇ ਕੋਹੜ ਖਾਨੇ ਗੁਰੂ ਅਰਜਨ ਦੇਵ ਚੰਦੋਏ ਥੱਲੇ ਬਹਿਣ ਵਾਲੇ, ਤਖਤ ਤੇ ਬਹਿਣ ਵਾਲੇ, ਪਰ ਹੱਥੀਂ ਕੋਹੜੀਆਂ ਦੀ ਸੇਵਾ ਆਪ ਕਰਨੀ ਸਾਡੇ ਲਈ ਪੂਰਨੇ ਪਾਏ। ਗੁਰੂ ਕਾ ਸਿੱਖ ਹੱਥੀਂ ਸੇਵਾ ਵੀ ਕਰੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨਿਰੇ ਹੁਕਮ ਹੀ ਨਾ ਚਲਾਵੇ, ਨਿਰੇ ਹੁਕਮ ਹੀ ਨਾ ਚਲਾਵੇ, ਤੂੰ ਆਹ ਕਰ, ਤੂੰ ਉਹ ਕਰ, ਤੂੰ ਆਹ ਕਰ। ਗੁਰੂ ਕਾ ਸਿੱਖ ਹੱਥੀਂ ਸੇਵਾ ਵੀ ਕਰੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਵੀ ਪੂਰਨੇ ਗੁਰੂ ਅਰਜਨ ਦੇਵ ਜੀ ਨੇ ਤਰਨ ਤਾਰਨ ਹੀ ਪਾਏ, ਆਪ ਕੋਹੜਖਾਨੇ ਜਾ ਕੇ ਕੋਹੜੀਆਂ ਦੀ ਸੇਵਾ ਕਰਨੀ। ਕਹਿ ਦਿਓ ਗੱਜ ਕੇ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਇਹ ਪ੍ਰਭੂ ਦੇ ਲੋਕ ਨੇ, ਇਹ ਉਹ ਬੀਠਲ ਦੇ ਲੋਕ ਨੇ, ਉਹਨਾਂ ਦੀ ਹੱਥੀਂ ਸੇਵਾ ਕਰਨੀ। ਉਹ ਗੁਰੂ ਅਰਜਨ ਦੇਵ ਦਾਤਾ ਜੀ ਜਿਨ੍ਹਾਂ ਦੇ ਸਾਧ ਸੰਗਤ ਗੁਣ ਗਾਏ ਨਹੀਂ ਜਾ ਸਕਦੇ। ਅੱਜ ਦਾ ਵਿਸ਼ਾ ਸੀ ਤਰਨ ਤਾਰਨ ਦੀ ਰਚਨਾ। ਤਰਨ ਤਾਰਨ ਦੀ ਰਚਨਾ ਚੋਂ ਆਹ ਖੁਸ਼ਬੂ ਆਉਂਦੀਆਂ ਨੇ ਦੋ। ਪਹਿਲੀ ਖੁਸ਼ਬੂ ਕਿ ਐਡੀ ਬਚਨ ਚ ਤਾਕਤ ਅੱਜ ਤੱਕ ਵਰਤ ਰਹੀ, ਅੱਜ ਤੱਕ। ਇੱਕ ਇੰਨੇ ਨਿਰਵੈਰ ਕਿ ਕੋਈ ਵੀ ਜਾਵੇ ਉਹ ਬਚਨ ਉਹਦੀ ਝੋਲੀ ਵਿੱਚ ਵਰਤਦਾ ਹੈ।